ਬੰਦ ਕਰੋ, ਕੈਂਸਲ ਕਰੋ,
ਮਾਈਕ ਬੰਦ ਕਰ ਦਿਓ।
ਮੇਰੀ ਇੱਕੋ ਮੰਗ ਆ, ਮੇਰੇ ਘਰ ਵਾਲੇ ਨੂੰ ਘਰ ਜਾਣ ਦਿੱਤਾ ਜਾਵੇ।
ਆ ਮੇਰੀ ਬੇਟੀ ਹੈ, ਇਹ- ਇਹ- ਇਹਨਾਂ ਦੇ ਫਾਦਰ ਵੀ ਨਹੀਂ ਹੈਗੇ, ਇਹਨਾਂ ਦੇ ਭਰਾ ਵੀ ਨਹੀਂ ਹੈਗੇ।
ਛੋਟੇ ਛੋਟੇ ਬੱਚੇ ਛੱਡ ਕੇ ਮਾਂ ਰੰਡੀ ਹੋ ਗਈ ਹੁਣ ਧੀ ਉਤਰਾ ਹੋ ਗਈ ਆ।
ਕੱਲੀ ਮੈਂ ਹੈਗੀ ਆ, ਕੱਲੀ ਹੈਗੀ ਆ ਮੈਂ।
ਇਹਦਾ ਇਹਦਾ ਕਿਸੇ ਨੂੰ ਕਿਸੇ ਦਾ ਖੂਨ ਨਹੀਂ ਪਿਘਲਦਾ ਵੀ, ਬੱਚਿਆਂ ਵਾਲੇ ਦਾ ਪਿਘਲਦਾ ਵਾ। ਹੈਂ, ਇਹਨਾਂ ਦਾ ਨੀ।
ਸਿਰ ਤੇ ਲੱਗੀ ਆ ਬਸ। ਇਹ ਟ੍ਰੀਟਮੈਂਟ ਕਾਹਦਾ? ਇਹ ਕਹਿੰਦੇ ਵੀ ਪੋਸਟਮਾਰਟਮ ਕੱਲ੍ਹ ਹੀ ਕਰਾਉਣਾ ਵਾ।
ਜਾਂ ਤੇ ਹੁਣ ਐਕਸੀਡੈਂਟ ਹੋਇਆ।
ਆਹੋ, ਸਿਰ ਤੇ ਰੋੜਾ ਵੱਜਾ, ਪੱਥਰ ਵੱਡਾ, ਬਸ ਉਹ ਹੋਇਆ। ਤੇ ਇਹ ਕਾਹਦਾ ਪੋਸਟਮਾਰਟਮ ਕਰਾਉਣਾ ਇਹਨਾਂ ਨੇ?
ਆ ਬੇਟੀ ਆ ਨਿੱਕੀ ਜੀ।
ਬਣਾਦਾ ਉਦੋਂ ਕਿਉਂ ਨਹੀਂ ਆ ਗਿਆ ਸਾਡੇ ਕੋਲ ਬੰਦਾ ਕੋਈ?
ਇਹ ਫਾਇਦੇ ਲਈ ਕੀਤੀ ਰਿਪੋਰਟ ਵੀ ਕਰੋ ਵੀ ਸਾਨੂੰ ਫਾਇਦਾ ਹੋਊਗਾ।
ਇਹਨਾਂ ਨੇ ਡੈੱਡ ਬੋਡੀ ਉੱਥੇ ਜਮ੍ਹਾਂ ਕਰ ਛੱਡੀ ਆ ਦੋ ਦਿਨ, ਸੱਠ ਹਜ਼ਾਰ ਉਹਦਾ ਕਦਾ ਲਿਆ ਉਹਨਾਂ ਨੇ?
ਆਹੋ,
ਆ ਕੇ ਲਾਇਆ ਜੇ ਰਾਹ ਕੇ ਬੰਦ ਕੀਤੇ,
ਸਾਨੂੰ ਜ- ਸਾਡੀ ਲਾਸ਼ ਨਹੀਂ ਜਾਣ ਦਿੰਦੇ ਪੁਲਿਸ ਵਾਲੇ।
ਉਹ ਕਿਉਂ?
ਕਹਿੰਦੇ ਅਸੀਂ ਪੋਸਟਮਾਰਟਮ ਕਰਨਾ, ਅਸੀਂ ਪੋਸਟਮਾਰਟਮ ਨਹੀਂ ਕਰਵਾਉਣਾ। ਦੋ ਦਿਨ ਹੋ ਗਿਆ ਬੰਦਾ ਮਰਿਆ, ਇਹਨਾਂ ਨੇ ਹਸਪੀਟਲ ਵਾਲਿਆਂ ਨੇ ਲਾਸ਼ ਛੱਡਿਆ।
ਠੀਕ ਹੈ,
ਆ ਸਾਡੀ ਇਹੋ ਹੱਥ ਜੋੜ ਕੇ ਬੇਨਤੀ ਹੈਗੀ
ਕਿਹਦਾ ਕਸੂਰ ਲੱਗਦਾ ਤੁਹਾਨੂੰ?
ਸਾਨੂੰ ਤੇ ਪੁਲਿਸ ਵਾਲਿਆਂ ਦਾ ਵੀ ਲੱਗਦਾ ਤੇ ਹਸਪੀਟਲ ਵਾਲਿਆਂ ਦਾ ਵੀ ਲੱਗਦਾ, ਜਿਨ੍ਹਾਂ ਨੇ ਮਰਿਆ ਬੰਦਾ ਲਾਸ਼ ਛੱਡਿਆ, ਤੇ ਪੁਲਿਸ ਵਾਲੇ ਵੀ ਜਿਹੜੇ ਕਹਿੰਦੇ ਅਸੀਂ ਪੋਸਟਮਾਰਟਮ ਕਰਨਾ।
ਉਹਨਾਂ ਦਾ ਹੀ।
ਲਾਸ਼ ਦਾ ਦੋ ਦਿਨ ਮਰੇ ਹੋ ਗਏ ਉਹਨੂੰ, ਤੇ ਲਾਸ਼ ਦਾ ਇਹਨਾਂ ਨੇ ਪੋਸਟਮਾਰਟਮ ਕੀ ਕਰਨਾ? ਜਾਂ ਤੇ ਹੋਣਾ ਸਹੀ ਸਲਾਮਤ ਬੜਾ ਆ।
ਹੁਣ ਤੁਹਾਡੀ ਮੰਗ ਕੀ ਕੀ ਹੈ?
ਸਾਡੀ ਮੰਗ ਹੈ ਵੀ ਸਾਨੂੰ ਘਰ ਜਾਣ ਦਵੋ,
ਸਾਨੂੰ ਘਰ ਜਾਣ ਦੋ।
ਸਾਡੀ ਮੰਗ ਇਹੀ ਹੈ ਕਿ ਸਾਨੂੰ ਘਰ ਜਾਣ ਦਿੱਤਾ ਜਾਵੇ, ਅਸੀਂ ਪੋਸਟਮਾਰਟਮ ਨਹੀਂ ਕਰਵਾਉਣਾ।
ਅਸੀਂ ਆਪਣਾ ਪੋਤਾ ਲੈ ਕੇ ਆਪਣੇ ਘਰ ਜਾਈਏ
ਤੁਸੀਂ ਪੋਸਟਮਾਰਟਮ ਨਹੀਂ ਚਾਹੁੰਦੇ,
ਨਹੀਂ ਕਰਵਾ
ਨਾ।
ਹੁਣ ਪੁਲਿਸ ਧੱਕੇ ਨਾਲ ਕਰਾ ਰਹੀ ਹੈ।
ਨਹੀਂ ਕਰਵਾਉਣਾ। ਹਾਂਜੀ, ਪੁਲਿਸ ਧੱਕੇ ਨਾਲ ਕਰਵਾ ਰਹੀ ਹੈ।
ਹਾਂਜੀ
ਪੁਲਿਸ ਸਾਨੂੰ ਲੰਘਣ ਨਹੀਂ ਜਾਣ ਦੇਣ ਦੀ। ਆ ਵੇਖੋ, ਅੱਗੇ ਗੱਡੀ ਲਾ ਕੇ ਇਹਨਾਂ ਨੇ ਰਾਹ ਰੋਕਿਆ।
ਹਾਂਜੀ।
ਮੈਂ ਆਪਣੇ ਘਰ ਵਾਲੇ ਦਾ ਪੋਸਟਮਾਰਟਮ ਨਹੀਂ ਹੋਣ ਦੇਣਾ, ਬਸ ਮੇਰੀ ਇੱਕੋ।
ਨਾਲੇ ਕੋਠੀ ਵਾਲਿਆਂ ਦਾ ਪੈ ਲੈ ਹੁਣ ਮੁਰਦੇ
ਕਿਸੇ ਤਰ੍ਹਾਂ ਦੀ ਕੋਈ ਕਾਰਵਾਈ ਦੀ ਮੰਗ ਕਰਦੇ ਜੇ?
ਮੇਰੇ ਕੋਲ ਕੋਈ ਕਾਰਵਾਈ ਨਹੀਂ, ਬਸ ਮੇਰੇ ਘਰ ਵਾਲੇ ਦਾ ਪੋਸਟਮਾਰਟਮ ਨਹੀਂ ਹੋਣ ਦੇਣਾ ਬਸ।
ਨਾਲੇ ਗੁਰਦੇ।
ਤੇ ਹੋਇਆ ਕਿੱਦਾਂ ਸੀ ਤੁਹਾਨੂੰ ਪਤਾ ਹਾਦਸਾ ਹੋਇਆ ਕਿੱਦਾਂ?
ਮ, ਇਹ ਨਹੀਂ ਮੈਨੂੰ ਪਤਾ, ਕੰਮ ਤੇ ਗਿਆ ਏ, ਮੈਨੂੰ ਫੋਨ ਆਇਆ।
ਹਾਦਸਾ ਭਾਜੀ ਇੱਧਰ ਕੰਮ ਤੇ ਕੰਮ ਤੇ ਗਏ ਸੀ ਭਾਜੀ, ਮੇਰਾ ਵੱਡਾ ਭਰਾ ਆ, ਕੰਮ ਤੇ ਗਏ ਤੇ ਦੋ ਬੰਦੇ ਨਾਲ ਇਹਨਾਂ ਦਿਹਾੜੀ ਤੇ ਖੜੇ ਸੀ। ਇਹ ਥੱਲੇ ਨਾ ਟਰਾਲੀ ਲਾਈ ਸੀ, ਅੱਧੀ ਟਰਾਲੀ ਭਰ ਗਈ, ਉਹ ਟਰੈਕਟਰ ਪਾਉਣ ਡਿਆ, ਫਿਰ ਉਹਨਾਂ ਨੂੰ ਪਤਾ ਨਹੀਂ ਲੱਗਾ ਬੰਦਿਆਂ ਨੂੰ, ਤੇ ਉਹਨਾਂ ਨੇ ਉੱਤੋਂ ਟੋਕਰੀ ਸੁੱਟੀ ਤੇ ਸਿਰ 'ਚ ਵੱਜ ਗਈ। ਉੱਥੇ ਵੱਡਾ ਪੱਥਰ ਵੱਜਾ ਤੇ ਉਹਦੀ ਉੱਥੇ ਖਤਮ ਹੋ ਗਿਆ। ਫਿਰ ਆ ਕੇ ਬੰਦਿਆਂ ਨੇ ਉੱਥੇ ਲਾਗੇ ਬਿਲਡਿੰਗ ਵਾਲਿਆਂ ਨੇ ਨਾ ਹਸਪਤਾਲ ਦਾਖਲ ਕਰਾਇਆ ਤੇ ਉਹ ਆਂਦੇ ਅਸੀਂ ਤੇ ਕਿਹਾ ਵੀ ਇਹਨਾਂ ਨੇ ਮਰਿਆ ਮਸ਼ੀਨ ਚਲਾਤਾ।
ਇਹਨਾਂ ਨੇ ਮਰਿਆ ਲਾਸ਼ ਛੱਡਿਆ ਦੋ ਦਿਨ।
ਮਤਲਬ ਕਿ ਲਾਸ਼ ਦਾ ਟ੍ਰੀਟਮੈਂਟ ਕਰਦੇ ਰਹੇ?
ਲਾ- ਨਹੀਂ ਕੋਈ ਇਹਨਾਂ ਨੇ ਦਵਾਈ ਵੀ ਨਹੀਂ, ਇਹਨਾਂ ਨੇ ਇੱਕ ਦਵਾਈ ਵੀ ਨਹੀਂ ਦਿੱਤੀ ਇਹਨਾਂ ਨੂੰ ਤੇ ਬਸ ਉਹਨਾਂ ਨੇ ਅਹ, ਛੇ
ਆ ਬਸ ਬਸ। ਨਾ ਤੇ- ਚੁੱਪ ਹੁਣ, ਚੁੱਪ ਹੋ ਜਾ। ਨਾ ਤੇ ਉਹਦੇ ਅੰਦਰ ਟੀਕਾ ਜਾਂਦਾ ਹੀ ਨਾ ਗਲੂਕੋਸ਼, ਓਦਾਂ ਹੀ ਮਸ਼ੀਨਾਂ ਹੀ ਵਾਈ ਕਰੀਗਾ ਹੋ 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 ਹੋ।
ਸਹੀ ਕਹਿਣ ਡਈ ਦਾਦੀ,
ਹੈਂ,
ਦੋ ਦਿਨ ਭਾਈ, ਰਾ- ਦੋ ਦਿਨ ਮੂੰਹ 'ਚੋਂ ਬਲੱਡ ਵਗਦਾ ਰਿਹਾ ਵਾ, ਕੋਈ ਮੈਡੀਸਿਨ ਨਹੀਂ ਦਿੱਤੀ ਤੇ ਇਹਨਾਂ ਨੇ।
ਗਲੂਕੋਸ਼ ਬਾਹਰ ਆਂਦਾ ਈ, ਗਲੂਕੋਸ਼ ਬਾਹਰ ਆਂਦਾ ਈ।
ਫੇਰ ਪਤਾ ਕੀ ਆਂਦੇ? ਚੁੱਪ ਹੋ ਜਾਵੇ। ਆਂਦਾ ਉੱਥੇ ਦਰਖਾਸਤ ਦਵ, ਰਿਪੋਰਟ ਕਰੋ ਪੁਲਿਸ ਵਾਲਿਆਂ ਦੇ।
ਤੇ ਕੀਤੀ ਸੀ ਤੁਸੀਂ ਪੁਲਿਸ ਵਾਲਿਆਂ ਰਿਪੋਰਟ?
ਤੇ ਫਿਰ ਉਹਨਾਂ ਨੇ ਕਿਹਾ ਤੇ ਫਿਰ ਸਾਨੂੰ ਕਰਨੀ ਪਈ, ਨਹੀਂ ਤੇ ਤੁਹਾਨੂੰ ਕੋਈ ਉਹਨਾਂ ਨੂੰ ਕੁਛ ਵੀ ਨਹੀਂ ਕਿਹਾ।
ਨੇ ਕੀ ਆਖਿਆ?
ਉਹਨਾਂ ਕੀ ਕਹਿਣਾ ਸੀਗਾ? ਰਾਜੀਨਾਮਾ ਕਰਾਤਾ ਵਾ, ਹੁਣ ਉਹ ਆਂਦਾ ਵਾ ਵੀ ਸਭ ਕੁਝ ਹੋ ਗਿਆ।
ਰਾਜੀਨਾਮਾ ਹੋ ਗਿਆ ਵਾ?
ਹਾਂ, ਸਭ ਕੁਝ ਹੋ ਗਿਆ।
ਕਿਹਦੇ ਨਾਲ ਕੀਤਾ ਰਾਜੀਨਾਮਾ?
ਮੇਰੇ ਤੋਂ ਨਹੀਂ ਪੁੱਛਿਆ।
ਜੀਆਂ ਨਾਲ ਹੀ ਕਿ ਪਰਿਵਾਰ ਨਾਲ ਹੀ?
ਪਰਿਵਾਰ ਉਹ ਜਿੰਨਾ ਜਿਨ੍ਹਾਂ ਦੀ ਕੋਠੀ 'ਚ ਹੋਇਆ ਹੋਇਆ ਨਾ, ਜਿਨ੍ਹਾਂ ਦੀ ਕੋ- ਜਿਨ੍ਹਾਂ ਦੀ ਕੋਠੀ 'ਚ ਹੋਇਆ ਹੋਇਆ ਵਾ ਹਾਦਸਾ ਹੋਇਆ ਵਾ, ਉਹਨਾਂ ਨਾਲ ਰਾਜੀਨਾਮਾ ਹੋ ਗਿਆ ਵਾ।
ਨਾਲ ਨਹੀਂ ਕੀਤਾ
ਇਹ ਪੁਲਿਸ ਵਾਲੇ ਨਹੀਂ ਉਹਨਾਂ ਨੂੰ ਜਾਣ ਦੇਣ ਦੇ।
ਇਹ ਕਹਿੰਦੇ ਪੋਸਟਮਾਰਟਮ ਕਰਵਾ।
ਪੋਸਟਮਾਰਟਮ ਦੇ ਕਰਵਾਓ, ਸਾਨੂੰ ਨਹੀਂ ਕੋਈ ਹੈਗੀ ਗੱਲ ਤੇ ਇਹ ਗੱਲ ਹੀ ਕਹਿੰਦੇ ਆ। ਧੋਖੇ ਨਾਲ ਇਹਨਾਂ ਨੇ ਸਾਈਨ ਕਰਾਏ ਆ।
ਅਸੀਂ ਬਸ ਆਪਣੀ ਡੈੱਡ ਬੋਡੀ ਦਾ ਪੋਸਟਮਾਰਟਮ ਨਹੀਂ ਕਰਵਾਉਣਾ।
ਨਹੀਂ ਕਰਾਉਣਾ ਇਹ।
ਆ ਮੇਰੇ ਘਰ ਵਾਲੇ ਦਾ ਪੋਸਟਮਾਰਟਮ ਕਰਨ ਨੂੰ ਕਹਿੰਦੇ, ਮੇਰੇ ਤੋਂ ਕਿਸੇ ਨੇ ਕੁਝ ਨਹੀਂ ਪੁੱਛਿਆ, ਕੋਈ ਰਾਜੀਨਾਮਾ ਨਹੀਂ ਪੁੱਛਿਆ। ਦੋ
ਇੱਕ ਇੱਕ ਕਰਕੇ ਬੋਲੋ ਜੀ ਸਾਰਾ ਮਾਮਲਾ।
ਸੱਟ ਲੱਗੀ, ਹੋਰ ਨਹੀਂ ਕੋਈ ਗੱਲ, ਸੱਟ ਲੱਗੀ ਉਹਦੇ। ਇਹ ਤਾਂ ਕੋਠੀ ਲੱਗੀ, ਉਹਦੇ ਕੋਠੇ ਤੋਂ ਸੱਟ ਲੱਗੀ ਹੈ ਬਸ। ਸਭ ਕੁਝ ਕੱਲ ਦਾ ਬਾਰਾਂ ਵਜੇ ਹੱਥ ਨਹੀਂ ਉਹਨਾਂ ਪਾਇਆ ਹੈ। ਤੇ ਹੁਣ ਉਹਦੇ ਪੋਸਟਮਾਰਟਮ ਕਰ, ਕਾਹਦਾ ਹੀ ਪੁੱਤ ਮਰਾਈਏ? ਇੱਕ ਹੀ ਪੁੱਤ ਗਵਾ ਲਿਆ, ਇੱਕ ਹੀ ਪੋਸਟਮਾਰਟਮ ਕਰੀਏ? ਦੱਸੋ ਤੁਸੀਂ, ਕੋਈ ਮਾਂ ਕਰਾਉਂਦੀ ਪੋਸਟਮਾਰਟਮ? ਕਾਹਦੀ ਕਰਾਉਣਾ ਵਾ? ਕੀ ਇਹਦੇ ਪੱਲੇ ਨਿਆਣੇ ਤੇ ਕੀ ਆ?
ਤੁਸੀਂ ਚਾਹੁੰਦੇ ਕੀ ਜੇ?
ਹਾਂਜੀ, ਅਸੀਂ ਨਹੀਂ ਕਰਾਉਣਾ, ਅਸੀਂ ਚਾਹੁੰਦੇ, ਅਸੀਂ ਨਹੀਂ ਕਰਾਉਣਾ। ਆਹ ਤੁਹਾਡੇ ਅੱਗੇ ਬੇਨਤੀ, ਅਸੀਂ ਨਹੀਂ ਪੋਸਟਮਾਰਟਮ ਕਰਾਉਣਾ, ਅਸੀਂ ਨਹੀਂ ਕਰਾਉਣਾ।
ਠੱਗ ਡਾਕਟਰ ਨੇ।
ਆਂਟੀ, ਆਂਟੀ, ਕੀ ਹੋਇਆ ਕੀ ਸੀ? ਪੂਰੀ ਗੱਲ ਦੱਸੋ ਕੀ ਹੋਇਆ?
ਗੱਲ ਇਹ ਵੀ ਇੱਧਰ ਠੇਕਾ ਮਾਰਿਆ ਕੋਠੀ ਦਾ।
ਹਾਂਜੀ।
ਉੱਥੇ ਮਲਬਾ ਲਾਉਣ ਦੇ ਤੀਜੀ ਮੰਜ਼ਲ ਤੋਂ ਇਹ ਮੁੰਡਾ ਕਰਦਾ ਟਰਾਲੀ ਦੀ ਹੁੱਕ, ਉਹਨਾਂ ਉੱਤੇ ਮਾਰਤੀ ਟੋਕਰੀ, ਟੋਕਰੀ ਸੁੱਟ ਦਿੱਤੀ, ਉੱਥੇ ਹੀ ਖਤਮ ਹੋ ਗਿਆ। ਹਸਪਤਾਲ ਦਾ ਵੀ ਚੱਲ ਥੋੜਾ ਬਹੁਤੀ ਜਾਨ ਤੇ ਬਚੂਗਾ। ਇਹਨੇ ਡਾਕਟਰ ਨੇ ਸ਼ਕਲ ਨਹੀਂ ਵਿਖਾਲੀ ਮੁੰਡੇ ਦੀ। ਇਹ ਜਿਹੜੀਆਂ ਮਸ਼ੀਨਾਂ ਲਾ ਕੇ ਟੀ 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 ਕਰਦਾ ਰਿਹਾ ਵਾ ਇਹ ਹੈ, ਮਰਿਆ ਨੂੰ ਲਾਈ ਛੱਡੀਆਂ ਮਸ਼ੀਨ। ਹੁਣ ਆਂਦਾ ਮੈਂ ਕੱਟਣੀਆਂ ਕੱਢਣੀਆਂ, ਇਹਦੇ ਮੁੰਡੇ ਮਰ ਕੇ ਉਹਨਾਂ ਨੂੰ ਪਾਉਣਗੇ ਨੇ। ਗਰੀਬਾਂ ਦੇ ਘਰ ਕੋਲ ਤੁਹਾਡਾ ਰਵੇ ਆਖਣਾ ਮੈਂ ਤੁਹਾਡਾ ਡਾਕਟਰ ਦੋ ਨੰਬਰ ਦੀ ਕਮਾਈ।
ਦੋ ਦਿਨ ਹੋ
ਆ ਹਸਪਤਾਲ।
ਭਾਈ, ਇੱਕ ਦਿਨ ਦਾ ਰਾਤ ਰਾਤ ਦਾ ਸੱਠ ਹਜ਼ਾਰ ਰੁਪਇਆ ਬਣਾਤਾ ਉਹਨਾਂ ਨੇ। ਇੱਕ ਦਿਨ ਦਾ ਉਹਨਾਂ ਨੇ ਸੱਠ ਹਜ਼ਾਰ ਰੁਪਇਆ ਬਣਾਤਾ ਵਾ। ਰਾਜੀਨਾਮਾ ਕੀਤਾ, ਚਾਰ ਲੱਖ ਉਹਨਾਂ ਨੇ ਦਿੱਤਾ। ਪੁਲਿਸ ਵਾਲਿਆਂ ਨੂੰ ਦੱਸਿਆ ਨਹੀਂ ਆ, ਪੁਲਿਸ ਵਾਲਿਆਂ ਨੇ ਇੱਕ ਰੁਪਇਆ ਵੀ ਨਹੀਂ ਸਾਨੂੰ ਦਿੱਤਾ।
ਵੇਖਣ ਦਿੱਤੀ।
ਆਏ ਕੋਠੀ ਵਾਲੇ ਨੇ ਡਾਕਟਰ ਨੂੰ ਦਸ ਲੱਖ ਰੁਪਈਆ ਦਿੱਤਾ, ਦਸ ਲੱਖ ਜੋ ਮੈਂ ਕਹਿੰਨੀ ਆ, ਦਸ ਲੱਖ ਰੁਪਈਆ ਕੋਠੀ ਵਾਲੇ ਨੇ ਦਿੱਤਾ ਉਹਨੂੰ।
ਪੁਲਿਸ ਵਾਲੇ ਖਾ ਗਏ ਚਾਰ ਤੁਹਾਡੀ ਮੰਗ ਕੀ?
ਸਾਡੀ ਮੰਗ ਆ।
ਪੋਸਟਮਾਰਟਮ ਨਹੀਂ ਕਰਾਉਣਾ।
ਅਸੀਂ ਪੋਸਟਮਾਰਟਮ ਨਹੀਂ ਕਰਨਾ।
ਅਸੀਂ ਨਹੀਂ ਪੋਸਟ ਮਾਸਟਰ ਕੋਈ ਵੀ ਕਰਾਉਣਾ, ਸਾਡਾ ਤਾਂ ਮੁੰਡਾ।
ਅਸੀਂ ਸ਼ਿਸ਼ਕਾਰ ਕਰਨਾ।
ਕਾਰਵਾਈ ਕੋਈ ਨਹੀਂ।
ਕਰਨਾ ਆਪਾਂ ਬਸ। ਉਧਰ ਭਾਜੀ ਉਹ ਵੇਖੋ, ਆਹ ਵੇਖੋ, ਇਧਰ ਵੇਖੋ। ਆ ਕਹਿਣ ਨਹੀਂ ਮੈਂ ਨਹੀਂ ਰਹਿਣੀ।
ਆਪਣੇ ਘਰ ਵਾਲੇ ਦਾ ਪੋਸਟਮਾਰਟਮ ਨਹੀਂ ਹੁੰਦਾ। ਜੇ ਮੇਰੇ ਘਰ ਵਾਲੇ ਦਾ ਪੋਸਟਮਾਰਟਮ ਹੋਇਆ, ਮੈਂ ਇਹਨਾਂ ਦੀ ਗੱਡੀ ਥੱਲੇ ਆ ਕੇ ਮਰੂੰਗੀ। ਮੇਰੇ ਘਰ ਵਾਲੇ ਦਾ ਨਾਂ ਨਹੀਂ
ਪੋਸਟਮਾਰਟਮ ਕਿਉਂ ਨਹੀਂ ਚਾਹੁੰਦੇ ਤੁਸੀਂ?
ਮੈਂ ਨਹੀਂ ਕਰਾਉਣਾ। ਮੇਰੇ ਦੋ ਦਿਨ ਹੋ ਗਏ ਉਹਨੂੰ।
ਦੋ ਦਿਨ ਮਸ਼ੀਨ ਚ
ਕਿਉਂ ਖਰਾਬ ਕਰਨਾ ਹੈ?
ਦੋ ਦਿਨ ਮਰੇ ਨੂੰ ਮਸ਼ੀਨ ਚਲਾਇਆ ਉਹਨਾਂ ਨੇ, ਉਦੋਂ ਕਿਉਂ ਨਹੀਂ ਇਹ ਆ ਗਏ?
ਇਹਦੀ ਗਲਤੀ ਕਿਹਦੀ ਮੰਨਦੇ ਜੇ?
ਡਾਕਟਰਾਂ
ਡਾਕਟਰਾਂ ਦੀ। ਇਹਨਾਂ ਦੱਸਿਆ ਨਹੀਂ ਸਾਨੂੰ ਆ ਕਿਹੜੀ ਹਸਪੀਟਲ ਕਿਹੜੀ। ਆਹੋ, ਇਹ ਪਹਿਲਾਂ ਸਾਨੂੰ ਆਂਦੇ ਵੀ ਤੁਸੀਂ ਉੱਦਾਂ ਲੈ ਜਾਓ, ਹੁਣ ਆਂਦੇ ਆ ਪੋਸਟਮਾਰਟਮ ਕਰਾਓ।
ਪਹਿਲਾਂ ਪਤਾ ਕੀ ਆਂਦੇ? ਚੁੱਪ ਕਰ।
ਜਦੋਂ ਮੁੰਡਾ ਲੈ ਕੇ ਆਇਆ, ਪੁਲਿਸ ਦੇ ਕਰੋ ਰਿਪੋਰਟ, ਤੁਹਾਨੂੰ ਬੜਾ ਫਾਇਦਾ ਹੋਊਗਾ। ਪੁਲਿਸ ਦੇ ਕਰੋ ਕੰਜਰਾ, ਫਾਇਦਾ ਤਾਂ ਤੈਨੂੰ ਵੀ ਬੜਾ ਹੋਣਾ ਸੀਗਾ।
ਪਾਣੀ ਪਿਆ
ਮੇਰੀਆਂ ਗੱਲਾਂ ਸਿੱਧੀਆਂ, ਮੈਂ ਅਨਪੜ੍ਹ ਆਂਗੀ, ਪਰ ਮੇਰਾ ਦਿਮਾਗ ਤੇਜ਼ ਆ
ਮੇਨ ਗੱਲ ਦੱਸੋ ਵੀ ਅਸੀਂ ਪੋਸਟਮਾਰਟਮ
ਅਸੀਂ ਪੋਸਟਮਾਰਟਮ ਨਹੀਂ ਕਰਾਉਣਾ ਭਾਜੀ, ਤੇ ਫਿਰ ਇਹ ਜ਼ਿੰਮੇਵਾਰ ਪੁਲਿਸ ਵਾਲੇ ਹੋਣਗੇ।
ਵੀ ਕੀ ਕਾਨੂੰਨ ਹੁੰਦਾ ਤੇ ਕੀ ਕਾਰਵਾਈਆਂ। ਮੁੰਡਾ ਜਾਣ ਦੇਣਾ।
ਹਸਪੀਟਲ ਵਾਲਿਆਂ ਤੁਹਾਨੂੰ ਬਿੱਲ ਦਿੱਤਾ ਕੋਈ?
ਹਸਪੀਟਲ ਵਾਲਿਆਂ ਨੇ ਤਾਂ ਦਸ ਅੱਠ ਹਜ਼ਾਰ ਦਾ ਬਿੱਲ ਇੱਕ ਦਿਨ ਦਾ ਰਾਤੀ ਲੈ ਕੇ ਤੇ ਦਿਨੇ ਉਹਨਾਂ ਨੇ ਬਣਾਤਾ ਦੋ ਦਿਨਾਂ ਦਾ।
ਮੈਂ ਬਾਰ ਬਾਰ ਜਾਂਦੀ ਪੁੱਛਦੀ, ਮੇਰਾ ਹਸਬੰਡ ਠੀਕ ਆ?
ਦ- ਅੰਦਰ ਨਹੀਂ ਸਾਨੂੰ ਜਾਣ ਦਿੰਦੇ ਸੀ।
ਅੰਦਰ ਜਾਂਦੀ, ਉਹ ਕੁਛ ਨਹੀਂ ਬੋਲਦਾ ਈ, ਮੂੰਹ ਚੋਂ ਬਲੱਡ ਆਂਦਾ ਹੀ, ਕਹਿੰਦੀ
ਆਹੋ, ਮੂੰਹ ਚੋਂ ਬਲੱਡ ਹੁੰਦਾ, ਇਹਨਾਂ ਨੇ ਬਲੱਡ ਵੀ ਨਹੀਂ ਬੰਦ ਕੀਤਾ ਕਿਤੇ।
ਕੋਠੀ ਵਾਲਿਆਂ ਨੇ ਵੀ ਠੱਗ ਲਿਆ, ਦਸ ਲੱਖ
ਖੂਨ ਆਂਦਾ,
ਆਹੋ,
ਰੁਪਈਆ ਲੈ ਕੇ ਬਹਿ ਗਿਆ।
ਬੰਦ ਹੋ ਜਾਊਗਾ, ਬੰਦ ਹੋ ਜਾਊਗਾ।
ਹਾਂ, ਕੋਠੀ ਵਾਲਿਆਂ ਨੇ ਪੈਸੇ ਦਿੱਤੇ ਤੇ ਉਹ ਵੀ ਨਹੀਂ ਸਾਨੂੰ ਦਿੱਤੇ ਹਾਲੇ ਤੱਕ।
ਤਲਾਹ ਵੀ ਤਾਂ ਸਾਨੂੰ ਇਹਨਾਂ ਦਿੱਤੀ, ਪੁਲਿਸ ਦੇ ਰਿਪੋਰਟ ਕਰੋ।
ਆਹੋ, ਉਹ ਦੋ ਦਿਨ।
ਹਾਂਜੀ ਸਰ, ਕੀ ਮਾਮਲਾ ਕੀ ਹੈਗਾ ਜੇ? ਉਹ ਕਹਿੰਦੇ ਸਾਡੀ ਲਾਸ਼ ਨੂੰ ਜਾਣ ਨਹੀਂ ਦੇ ਰਹੇ, ਪੁਲਿਸ ਵਾਲੇ ਰੋਕ ਰਹੇ ਰਸਤੇ 'ਚ, ਪੋਸਟਮਾਰਟਮ ਦੀ ਕਾਰਵਾਈ ਜ਼ਬਰਦਸਤੀ ਕਰ ਰਹੇ ਆ।
ਕੱਲ੍ਹ ਇੱਕ ਕੱਲ੍ਹ ਇੱਕ ਬਿਲਡਿੰਗ ਬਣ ਰਹੀ ਸੀ, ਉਹ ਇਸੇ ਰੋਡ ਦੇ ਉੱਤੇ ਹੀ ਅੱਗੇ ਜਾ ਕੇ ਹੈ, ਅਤੇ ਉਹਦੇ ਵਿੱਚ ਇੱਕ ਲੜਕਾ ਸੀ, ਉਹਦੇ ਉੱਤੋਂ ਕੁਛ ਮਲਬਾ ਸੁੱਟਿਆ ਜਿਹੜਾ ਉਹਦੇ ਸਿਰ ਵਿੱਚ ਵੱਜਾ, ਉਹਦੀ ਡੈਥ ਹੋ ਗਈ।
ਕਿਹੜੀ ਜਗ੍ਹਾ?
ਇਹਨਾਂ ਨੇ ਉਸ ਸਬੰਧ ਵਿੱਚ ਬਾਹਰੋਂ ਬਾਹਰ ਹੀ ਆਪਸ ਦੇ ਵਿੱਚ ਕੋਈ ਰਾਜ਼ੀਨਾਮਾ ਕੀਤਾ, ਜਿਹਦੇ ਬਾਰੇ ਸਾਨੂੰ ਕੋਈ ਨੌਲੇਜ ਨਹੀਂ ਹੈਗੀ। ਪਰ ਕਿਸੇ ਦੀ ਵੀ ਅਨਨੈਚੁਰਲ ਡੈਥ ਹੁੰਦੀ ਆ ਅਤੇ ਉਹਦਾ ਪੋਸਟਮਾਰਟਮ ਕਰਾਉਣਾ ਬਹੁਤ ਜ਼ਰੂਰੀ ਆ। ਉਹਦੇ ਵਿੱਚ ਕਈ ਕਾਨੂੰਨੀ ਅੜਚਨਾਂ ਜਿਹੜੀਆਂ ਆਉਂਦੀਆਂ ਨੇ, ਇਹਨਾਂ ਨੂੰ ਉਹਦੇ ਤੋਂ ਜਾਣੂ ਕਰਵਾਇਆ ਗਿਆ ਹੈ। ਇਹਨਾਂ ਦੇ ਜਿਹੜੇ ਮੋਹਤਬਰ ਬੰਦੇ ਨੇ, ਉਹਨਾਂ ਨੇ ਵੀ ਇਹਨਾਂ ਨੂੰ ਸਮਝਾਇਆ ਹੈ ਵੀ ਇਹ ਕਾਨੂੰਨੀ ਪ੍ਰਕਿਰਿਆ ਹੈ, ਇਹਦੇ ਵਿੱਚੋਂ ਲੰਘਣਾ ਪੈਣਾ ਹੈ, ਵੀ ਇਹ ਕੰਮ ਤਾਂ ਜੋ ਇੱਕ ਸੌ ਚੁਹੱਤਰ ਆ ਇਹ ਹੋਣਾ ਹੈ। ਬਟ ਇਹ ਕੁਛ ਲੋਕ ਜਿਹੜੇ ਨੇ ਉਹ ਇਹਨੂੰ ਡੱਕ ਰਹੇ ਨੇ ਅਤੇ ਰੌਲਾ ਪਾ ਰਹੇ ਨੇ।
ਪਰ ਉਹਨਾਂ ਵੱਲੋਂ ਹਸਪੀਟਲ ਦੇ ਉੱਤੇ ਇਲਜ਼ਾਮ ਲਗਾਏ ਜਾ ਰਹੇ ਆ ਕਿ ਬੰਦਾ ਡੈੱਡ ਹੈਗਾ, ਡੈੱਡ ਬੰਦੇ ਦੇ ਵੀ ਟ੍ਰੀਟਮੈਂਟ ਕਰ ਰਹੇ ਆ।
ਉਹ ਹਸਪੀਟਲ ਹਸਪੀਟਲ ਦੱਸੇਗਾ, ਉਹਦੇ ਬਾਰੇ ਸਾਨੂੰ ਨਹੀਂ ਪਤਾ।
ਤੇ ਜਿਹੜਾ ਸਰ ਰਾਜੀਨਾਮਾ ਹੋਇਆ ਥਾਣੇ 'ਚ ਹੋਇਆ ਸੀ ਇਹਨਾਂ ਦਾ ਜਾਂ ਬਾਹਰ ਕੀਤਾ ਜੀ?
ਨਹੀਂ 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 ਸਾਨੂੰ ਨਹੀਂ ਪਤਾ। ਸਾਨੂੰ ਇੰਨਾ ਹੀ ਇਹਨਾਂ ਨੇ ਹੀ ਦੱਸਿਆ ਕਿ ਰਾਏ ਸਾਡੇ ਥਾਣੇ 'ਚ ਕੋਈ ਨਹੀਂ ਹੋਇਆ।
ਹੁਣ ਪੁਲਿਸ ਵੱਲੋਂ ਕੀ ਕਾਰਵਾਈ ਕੀ ਕੀਤੀ ਜਾ ਰਹੀ ਹੈ?
ਸਾਡੇ ਵੱਲੋਂ ਤਾਂ ਜੋ ਕਾਨੂੰਨੀ ਪ੍ਰਕਿਰਿਆ ਹੈ, ਇਹਦੀ ਅਨਨੈਚੁਰਲ ਡੈਥ ਹੈ, ਇਹਦੀ ਮਲਬਾ ਡਿੱਗਣ ਕਰਕੇ, ਇਹਦੇ ਸਿਰ 'ਚ ਸੱਟ ਲੱਗਣ ਕਰਕੇ ਜਿਹੜੀ ਆ ਇਹ ਡੈਥ ਹੋਈ ਆ। ਉਹਦੀ ਕਾਨੂੰਨ ਮੁਤਾਬਕ ਜਿਹੜੀ ਇੱਕ ਸੌ ਚੁਹੱਤਰ, ਇੱਕ ਸੌ ਚੁਹੱਤਰ ਦੀ ਕਾਰਵਾਈ ਕਰਵਾ ਕੇ ਪੋਸਟਮਾਰਟਮ ਕਰਵਾਉਣਾ ਹੈ। ਅਸੀਂ ਤੇ ਉਨੀ ਗੱਲ ਹੀ ਕਹਿ ਰਹੇ ਹਾਂ ਔਰ ਬਹੁਤ ਪਿਆਰ ਨਾਲ ਅਤੇ ਰਿਸਪੈਕਟਫੁਲੀ ਇਹਨਾਂ ਨੂੰ ਸਮਝਾ ਰਹੇ ਹਾਂ। ਪਰ ਜਿਹੜੇ ਇਹਨਾਂ ਦੇ ਮੋਤਬਰ ਨੇ ਆ ਲਾਗੇ ਖੜ੍ਹੇ ਨੇ, ਇਹ ਤਾਂ ਸਮਝ ਰਹੇ ਨੇ ਇਸ ਗੱਲ ਨੂੰ ਕਿ ਇਹ ਜ਼ਰੂਰੀ ਆ। ਉਹਨਾਂ ਨੇ ਇਹਨਾਂ ਨੂੰ ਹੀ ਸਮਝਾਇਆ, ਇਹਨਾਂ ਦੇ ਮੋਤਬਰਾਂ ਨੂੰ, ਪਰ ਇਹ ਕੁਛ ਵਿੱਚੋਂ ਹੈਗੇ ਨੇ ਜਿਹੜੇ ਨਹੀਂ ਸਮਝ ਰਹੇ।